ਜਿਹੜਾ ਮਰਜ਼ੀ ਬਾਬਾ ਵੈਸਾ ਤੱਕਦੀ ਉੱਤੇ ਬਾਬਾ ਜੀ ਸਾਨੂੰ ਥੋੜੀ ਖਾਈ ਦੇ ਨੇ ਲੈ ਗੱਡੀ ਲਾਈਏ ਪੀਰਾਂ ਦੀਆਂ ਨਾਲ ਘਰ ਦੇ ਵਿੱਚ ਮਹਾਰਾਜ ਦੇ ਬਰੋਬਰ ਤੇ ਗਾੜੀਆਂ ਆਉਂਦਾ ਵੀ ਜਿਹੜਾ ਮਰਜ਼ੀ ਬਹਿ ਜਾ ਪੰਗਰ ਨੂੰ ਲਾਣਗੇ ਬਹਿ ਜਾ ਪੰਗ ਪੀਰ ਬਹਿ ਜਾਣ ਗੱਡੀ ਤੇ ਕੋਈ ਗੱਲ ਨਹੀਂ ਹਾਂ ਆ ਕੇ ਵੇਖ ਲੋ ਤੁਸੀਂ ਭਾਵੇਂ ਅਮਰਤ ਨਹੀਂ ਛਕਿਆ ਪਰ ਤੁਸੀਂ ਸਿੱਖ ਤਾਂ ਗੁਰੂ ਦੇ ਹੋ ਹੁਕਮ ਤੁਹਾਨੂੰ ਵੀ ਉਹੀ ਆ ਨਾ ਮੈਨੂੰ ਕੋ ਵੱਖਰਾ ਹੁਕਮ ਥੋੜੀ ਆ ਕਿ ਮੈਂ ਮਾਲਾ ਕੇਸ ਨਹੀਂ ਕੱਕੇ ਮਾਲਾ ਮੁੰਡੇ ਨੇ ਕੇਸ ਨਹੀਂ ਰੱਖੇ ਪਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਹੁਕਮ ਉਹਨੂੰ ਵੀ ਉਹੀ ਆ ਤੇ ਮਰਤਾ ਇਹਨੂੰ ਹੀ ਹੁਕਮ ਉਹ ਹੀ ਆ ਅਸੀਂ ਤਾਂ ਆਪਾਂ ਨੂੰ ਅਮਰਸ਼ ਕਰਦੋ ਕਿ ਮੈਂ ਬੱਚਾ ਤੁਹਾਡਾ ਕਿੱਦਾਂ ਸੋਹਣਾ ਨੂੰ ਆਪਾਂ ਇਹਨੂੰ ਮੁਸਲਮਾਨ ਤਾਂ ਨਹੀਂ ਬਣਾਤਾ ਨਾ ਜਿੰਨਾ ਬਣਾਦਾਂ ਫਿਰ ਕਿਉਂ ਨਹੀਂ ਬਣਾਦਾਂ ਕਿ ਬਸ ਸਿੱਖਾਂ ਦੇ ਬੱਚੇ ਆਪਣੇ ਬੱਚੇ ਨੂੰ ਸਿੱਖ ਬਣਾਵਾਂਗੇ ਦੈਟਸ ਆਲ ਆਹੀ ਸਾਡੀ ਬੇਨਤੀ ਆ ਸਾਡਾ ਮੇਰਾ ਭਰਾ ਦੁਸ਼ਮਣ ਨਹੀਂ ਆ ਕੋਈ ਸਾਡਾ ਤੋਂ ਮਨਮਤ ਵਾਲੇ ਪਾਸੇ ਤੁਰ ਪਏ ਸੀਗੇ ਗੁਰੂ ਨੂੰ ਛੱਡ ਕੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ ਕਿ ਮਹਾਰਾਜ ਨੇ ਸਿੰਘਾਂ ਨੂੰ ਹੁਕਮ ਲਾਇਆ ਅੱਜ ਤੇ ਸਿੰਘ ਜਿਹੜੇ ਨੇ ਉਹ ਸਾਰੇ ਇੱਥੇ ਆਏ ਨੇ ਤੇ ਪਰਿਵਾਰ ਨੂੰ ਸਮਝਾ ਕੇ ਪਰਿਵਾਰ ਨਾਲ ਬਹਿ ਕੇ ਵਿਚਾਰ ਵਟਾਂਦਰਾ ਕਰਕੇ ਗੁਰਮਤਿ ਅਨਸਾਰ ਉਹਨਾਂ ਨੂੰ ਸਮਝਾਇਆ ਤੇ ਉਹਨਾਂ ਨੂੰ ਦੱਸਿਆ ਕਿ ਸਾਨੂੰ ਗੁਰੂ ਦਾ ਜਿਹੜਾ ਹੁਕਮ ਆਪਾਂ ਨੂੰ ਮੰਨਣਾ ਨਾ ਕਿ ਆਪਾਂ ਮਨਮਤਾ ਕਰਨੀ ਹੈ ਸੋ ਪਰਿਵਾਰ ਨੇ ਸਵੀਕਾਰ ਕੀਤਾ ਵਾ ਕਿ ਜਿਹੜਾ ਉਹਨਾਂ ਨੇ ਬਾਲਵਤ ਜਿਹੜੀ ਆ ਉਹ ਸਾਰੀ ਜਿਹੜੀਆਂ ਘਰੋਂ ਖਤਮ ਕਰ ਦਿੱਤੀ ਆ ਜਿਹੜੀਆਂ ਫੰਡੀਆਂ ਦੱਬੀਆਂ ਦੀਆਂ ਫੋਟੋਆਂ ਸੀਗੀਆਂ ਦੀਵੇ ਸੀ ਚੱਕ ਤੇ ਸਿਰ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਗਏ ਨੇ ਉਹ ਧੰਨਵਾਦ ਪਰਿਵਾਰ ਦਾ ਵੀ ਤੇ ਧੰਨਵਾਦ ਗੁਰੂ ਸਾਹਿਬ ਦਾ